ਹਾਂਜੀ ਦੋਸਤੋ, ਹਾਜ਼ਰ ਹਾਂ ਅਸੀਂ ਦੋਵੇਂ ਭੈਣਾਂ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਉਮੀਦ ਕਰਦੇ ਹਾਂ ਕਿ ਤੁਸੀਂ ਅੱਜ ਵਾਲੇ ਲੋਕ ਗੀਤ ਤੋਂ ਵੀ ਚੰਗਾ ਲੁਤਫ ਲਓਗੇ ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਅੱਜ ਵਾਲੇ ਲੋਕ ਗੀਤ ਦਾ ਆਨੰਦ ਮਾਣੀਏ।
ਮਾਹੀ ਸਾਡੇ ਨਾਲ ਲੜਿਆ, ਏ ਨਾਲ ਲੜਿਆ, ਭੰਨ ਸਿੱਟੀਆਂ ਮਲੂਕ ਜਿਹੀਆਂ ਹੱਡੀਆਂ, ਹਾਏ ਨੀ, ਭੰਨ ਸਿੱਟੀਆਂ ਮਲੂਕ ਜਿਹੀਆਂ ਹੱਡੀਆਂ। ਨਾਲੇ ਸਾਡਾ ਲੱਕ ਭੰਨਿਆ, ਹਾਏ ਲੱਕ ਭੰਨਿਆ, ਨਾਲੇ ਭੰਨੀਆਂ ਮਲੂਕ ਜਿਹੀਆਂ ਬੱਖੀਆਂ, ਹਾਏ ਨੀ, ਨਾਲੇ ਭੰਨੀਆਂ ਮਲੂਕ ਜਿਹੀਆਂ ਬੱਖੀਆਂ। ਨਾਲੇ ਸਾਡਾ ਲੌਂਗ ਭੰਨਿਆ, ਏ ਲੌਂਗ ਭੰਨਿਆ, ਨਾਲੇ ਪੱਤ ਮਛਲੀ ਦੇ ਤੋੜੇ, ਹਾਏ ਵੇ, ਨਾਲੇ ਪੱਤ ਮਛਲੀ ਦੇ ਤੋੜੇ। ਨਾਲੇ ਮੁੰਡਾ ਪੱਤ ਚੁਗਦਾ ਏ, ਪੱਤ ਚੁਗਦਾ, ਨਾਲੇ ਪੁੱਛਦਾ ਕਿੱਥੇ ਕਿੱਥੇ ਲੱਗੀਆਂ, ਹਾਏ ਨੀ, ਨਾਲੇ ਪੁੱਛਦਾ ਕਿੱਥੇ ਕਿੱਥੇ ਲੱਗੀਆਂ। ਇੱਕ ਹੱਥ ਹੰਝੂ ਪੂੰਝਦਾ ਏ, ਹੰਝੂ ਪੂੰਝਦਾ, ਦੂਜੇ ਹੱਥ ਨਾ ਪਲੋਸਦਾ ਏ ਬੱਖੀਆਂ, ਹਾਏ ਨੀ, ਦੂਜੇ ਹੱਥ ਨਾ ਪਲੋਸਦਾ ਏ ਬੱਖੀਆਂ। ਚਿੰਤਾ ਨਾ ਕਰ ਗੋਰੀਏ, ਹਾਏ ਕਰ ਗੋਰੀਏ, ਦਿਨ ਚੜ੍ਹਦੇ ਨੂੰ ਲੌਂਗ ਕਢਾ ਦੂੰ, ਹਾਏ ਨੀ, ਦਿਨ ਚੜ੍ਹਦੇ ਨੂੰ ਲੌਂਗ ਕਢਾ ਦੂੰ। ਅੱਗ ਲੱਗੇ ਤੇਰੇ ਲੌਂਗ ਨੂੰ, ਹਾਏ ਤੇਰੇ ਲੌਂਗ ਨੂੰ, ਦਿਨ ਚੜ੍ਹਦੇ ਨੂੰ ਵੀਰ ਬੁਲਾ ਲੂੰ, ਹਾਏ ਵੇ ਦਿਨ ਚੜ੍ਹਦੇ ਨੂੰ ਵੀਰ ਬੁਲਾ ਲੂੰ। ਗੁੱਸਾ ਗਿੱਲਾ ਭੁੱਲ ਗੋਰੀਏ, ਹਾਏ ਭੁੱਲ ਗੋਰੀਏ, ਦਿਨ ਚੜ੍ਹਦੇ ਸਬਾਤ ਵੰਡ ਲੈਣੀ, ਹਾਏ ਨੀ ਦਿਨ ਚੜ੍ਹਦੇ ਸਬਾਤ ਵੰਡ ਲੈਣੀ। ਮਾਹੀ ਸਾਡੇ ਨਾਲ ਲੜਿਆ, ਹਾਏ ਨਾਲ ਲੜਿਆ, ਭੰਨ ਸਿੱਟੀਆਂ ਮਲੂਕ ਜਿਹੀਆਂ ਹੱਡੀਆਂ, ਹਾਏ ਨੀ ਭੰਨ ਸਿੱਟੀਆਂ ਮਲੂਕ ਜਿਹੀਆਂ ਹੱਡੀਆਂ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਸਾਨੂੰ ਉਮੀਦ ਹੈ ਕਿ ਤੁਸੀਂ ਘਰ ਬੈਠੇ ਇਸ ਲੋਕ ਗੀਤ ਤੋਂ ਵੀ ਚੰਗਾ ਲੁਤਫ ਲਓਗੇ। ਜੇਕਰ ਤੁਸੀਂ ਇਸ ਲੋਕ ਗੀਤ ਤੋਂ ਆਨੰਦਿਤ ਹੋਏ ਤਾਂ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਨਾ ਨਾ ਭੁੱਲਿਓ, ਤੇ ਜੇਕਰ ਕਿਤੇ ਉਣਤਾਈਆਂ ਰਹਿ ਗਈਆਂ ਹੋਈਆਂ ਤਾਂ ਤੁਸੀਂ ਉਣਤਾਈਆਂ ਵੀ ਸਾਡੇ ਨਾਲ ਸਾਂਝੀਆਂ ਕਰੋਗੇ, ਤੇ ਅਸੀਂ ਤੁਹਾਡੇ ਦੁਆਰਾ ਦਿੱਤੇ ਸੁਝਾਵਾਂ ਨੂੰ ਸਿਰ ਮੱਥੇ ਰੱਖ ਕੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਣੇ ਜਿਹੜੀਆਂ ਉਣਤਾਈਆਂ ਨੇ ਉਹਨਾਂ ਉਣਤਾਈਆਂ ਤੋਂ ਥੋੜ੍ਹਾ ਹਟ ਕੇ ਅਸੀਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਤੁਹਾਡੇ ਸਨਮੁਖ ਹੋਵਾਂਗੇ। ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।